ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਤੇ ਅੱਜ ਦਾ ਇਹ ਵੀਡੀਓ ਜਿਹੜਾ ਹੈ ਉਹ ਸਾਰਾ ਕੀ ਤੁਹਾਨੂੰ ਸ਼ੋਪਿੰਗ ਦਿਖਾਵਾਂਗੇ ਅਸੀਂ, ਜਿਹੜੀ ਕਿ ਸ਼ੋਪਿੰਗ ਕਰਕੇ ਆਏ ਸੀਗੇ। ਤੇ ਇਹ ਕੱਲ੍ਹ ਦੇ ਵੀਡੀਓ ਦੇ ਨਾਲ ਹੀ ਕੰਟੀਨਿਊ ਕਰ ਲਿਆ ਸੀ ਮੈਂ, ਜਦੋਂ ਆਪਾਂ ਕੱਲ੍ਹ ਵਾਲਾ ਵੀਡੀਓ ਐਂਡ ਕੀਤਾ ਸੀਗਾ। ਉਸ ਤੋਂ ਬਾਅਦ ਮੈਂ ਬਸ ਫ੍ਰੀ ਹੋ ਗਏ ਹੋ ਕੇ ਤੇ ਫਿਰ ਮੈਂ ਬਣਾਈ ਸੀ ਆਪਣੇ ਲਈ ਚਾਹ, ਤੇ ਉਹੀ ਮੈਂ ਇੱਥੇ ਬੈਠ ਕੇ ਪੀ ਰਹੀ ਹਾਂ ਤੇ ਨਾਲ ਹੋਰ ਵੀ ਗੱਲਾਂ ਕਰ ਰਹੀ ਹਾਂ ਤੁਹਾਡੇ ਨਾਲ। ਗੱਲਾਂ ਮੈਂ ਕਰ ਰਹੀ ਸੀ ਕਿ ਮੈਂ ਇੱਥੇ ਬਣਾਈ ਹੈ ਹੁਣ ਚਾਹ ਤੇ ਨਾਲੇ ਇੰਜੋਏ ਕਰ ਰਹੇ ਹਾਂ ਚਾਹ ਦਾ। ਤੇ ਜਿਹੜਾ ਇਹ ਕੱਪ ਸੀਗਾ ਨਾ ਚਾਹ ਵਾਲਾ, ਇਹੀਓ ਕੱਪ ਅਸੀਂ ਲੈ ਕੇ ਆਏ ਸੀਗੇ ਹਜੂਰ ਸਾਹਿਬ ਤੋਂ, ਤੇ ਇਹਦੇ ਉੱਪਰ ਲਿਖਿਆ ਹੋਇਆ ਸੀਗਾ ਹਜੂਰ ਸਾਹਿਬ। ਤੇ ਬਸ ਮੈਂ ਉਹੀ ਦਿਖਾ ਰਹੀ ਸੀ ਤੁਹਾਨੂੰ ਕੱਪ ਤੇ ਨਾਲ ਨਾਲ ਗੱਲਾਂ ਬਾਤਾਂ ਕਰ ਰਹੀ ਹਾਂ। ਤੇ ਹੁਣ ਇਹ ਜਿਹੜਾ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ ਸਾਰਾ ਹੀ ਸਮਾਨ ਦੀ ਹੀ ਵੀਡੀਓ ਹੈ। ਤੇ ਚਲੋ ਜੀ, ਫਿਰ ਇੰਜੋਏ ਕਰੋ ਤੁਸੀਂ ਇਸ ਵੀਡੀਓ ਨੂੰ। ਮਿਲਦੇ ਹਾਂ ਆਪਾਂ ਫਿਰ ਦੁਬਾਰਾ।
ਫਿਰ ਸ਼ੁਰੂ ਕਰਦੇ ਹਾਂ, ਤੁਹਾਨੂੰ ਆਪਣੀ ਜਿਹੜੀ ਸ਼ੋਪਿੰਗ ਕਰਕੇ ਆਏ ਹਾਂ ਉਹ ਦਿਖਾਉਂਦੇ ਹਾਂ, ਉਹ ਦੇਖਦੇ ਹਾਂ ਕੀ ਕੀ ਲੈ ਕੇ ਆਏ ਹਾਂ। ਵੇਖਣਾ ਕਿ ਅਸੀਂ ਤੇ ਵੇਖਿਆ ਹੋਇਆ, ਤੁਹਾਨੂੰ ਦਿਖਾਣਾ ਸਾਰਿਆਂ ਨੂੰ। ਤੇ ਸਭ ਤੋਂ ਪਹਿਲੇ ਮੈਂ ਆਪਣੇ ਹਸਬੈਂਡ ਔਰ ਆਪਣੇ ਵਾਸਤੇ ਇੱਕ ਚੀਜ਼ ਲੈ ਕੇ ਆਈ ਹਾਂ, ਜਿਹੜੀ ਕਿ ਇਹ ਹੈ ਕੱਪ। ਕੱਪ ਦੇ ਉੱਪਰ ਮੈਂ ਇੱਕ ਐਵੇਂ ਦੀ ਫੋਟੋ ਜਿਹੜੀ ਕਰਵਾਈ ਸੀਗੀ, ਤੇ ਇਹ ਅਸੀਂ ਉੱਥੋਂ ਹੀ ਲੈ ਆਏ ਹਾਂ, ਹਜੂਰ ਸਾਹਿਬ ਤੋਂ ਹੀ, ਮਤਲਬ ਜਿਹੜੀ ਬਾਹਰ ਮਾਰਕੀਟ ਸੀਗੀ ਨਾ, ਉੱਥੋਂ ਹੀ ਅਸੀਂ ਖਰੀਦ ਕੇ ਲਿਆਏ ਹਾਂ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਕੱਪ ਕਿਵੇਂ ਦਾ ਲੱਗਿਆ। ਮੇਰੇ ਕੋਲ ਐਵੇਂ ਦੀ ਕੋਈ ਵੀ ਮਤਲਬ ਨਿਸ਼ਾਨੀ ਜਾਂ ਜੋ ਵੀ ਮਰਜ਼ੀ ਲਾ ਲਓ, ਸਾਡੀ ਦੋਨਾਂ ਦੀ ਕੋਈ ਵੀ ਫੋਟੋ ਨਹੀਂ ਹੈਗੀ, ਕੁਛ ਵੀ ਨਹੀਂ ਹੈਗਾ। ਤੇ ਮੈਂ ਕਿਹਾ ਚਲੋ ਕੱਪ ਦੇ ਉੱਤੇ ਤੇ ਕਰਵਾ ਹੀ ਸਕਦੇ ਹਾਂ। ਤੇ ਇਹ ਜਿਹੜੀ ਫੋਟੋ ਜਿਹੜੀ ਕੱਢੀ ਸੀ ਨਾ, ਇਹ ਮੈਂ ਇੰਸਟਾਗ੍ਰਾਮ 'ਚੋਂ ਕੱਢੀ ਸੀ। ਤੇ ਤੁਸੀਂ ਮੇਰੇ ਇੰਸਟਾਗ੍ਰਾਮ 'ਤੇ ਜਾ ਕੇ ਮੇਰੇ ਅਕਾਊਂਟ ਨੂੰ ਚੈੱਕ ਕਰ ਸਕਦੇ ਹੋ, ਉੱਥੇ ਤੁਹਾਨੂੰ ਇਹ ਵਾਲੀ ਰੀਲ ਵੀ ਮਿਲ ਜਾਏਗੀ। ਤੇ ਇਹ ਰੀਲ ਮੇਰੀ ਇੰਸਟਾਗ੍ਰਾਮ ਦੇ ਉੱਪਰ ਹੈਗੀ ਹੈ। ਤੇ ਨੈਕਸਟ ਆਈਟਮ ਲਿਆਏ ਹਾਂ ਅਸੀਂ ਇੱਕ ਹੈ ਬ੍ਰੈਸਲੇਟ। ਇਹ ਬ੍ਰੈਸਲੇਟ ਕੜਾ ਮਤਲਬ ਬਣਿਆ ਹੋਇਆ ਹੈ ਤੇ ਮੈਨੂੰ ਬਹੁਤ ਹੀ ਜ਼ਿਆਦਾ ਪਿਆਰਾ ਲੱਗਾ ਸੀ। ਇਹ ਦੇਖੋ ਕਿੰਨਾ ਪਿਆਰਾ ਹੈ ਨਾ ਕੜਾ। ਤੇ ਇਹ ਕੜਾ ਕਾਫੀ ਪਿਆਰਾ ਲੱਗਿਆ ਸੀਗਾ ਮੈਨੂੰ, ਤੇ ਮੇਰੀ ਸਿਸਟਰ ਨੇ ਵੀ ਲਿਆ ਸੀ ਤੇ ਮੈਂ ਮੈਂ ਥੋੜ੍ਹਾ ਜਿਹਾ ਐਵੇਂ ਦਾ ਲਿਆ, ਉਹਨੇ ਸਿੰਪਲ ਲਿਆ ਸੀਗਾ। ਤੇ ਇਹਨੂੰ ਐਵੇਂ ਕਰਕੇ ਤੇ ਇੱਦਾਂ ਮਤਲਬ ਬਾਜੂ ਵਿੱਚੋਂ ਹੀ ਪਾ ਸਕਦੇ ਹਾਂ, ਥੋੜ੍ਹਾ ਜਿਹਾ ਐਵੇਂ ਕਰਕੇ। ਔਰ ਮੇਰੇ ਇਹ ਕੋਟ ਸੈੱਟ ਨਾਲ ਤੇ ਬੜਾ ਹੀ ਜਾ ਰਿਹਾ, ਮਸਤ ਲੱਗ ਰਿਹਾ।
ਇਹ ਵੀ ਅਸੀਂ ਉੱਥੋਂ ਹੀ ਲਿਆਂਦਾ ਏ, ਹਜੂਰ ਸਾਹਿਬ ਦੇ ਕੋਲ ਜਿਹੜੀ ਮਾਰਕੀਟ ਸੀ ਨਾ, ਔਰ ਬੜੀ ਹੀ ਅੱਛੀ ਦੁਕਾਨ ਸੀਗੀ, ਮਤਲਬ ਕਾਫੀ ਵਧੀਆ ਚੀਜ਼ਾਂ ਮਿਲ ਰਹੀਆਂ ਸੀ, ਏਅਰਿੰਗਸ ਵਗੈਰਾ ਬੜੇ ਅੱਛੇ ਅੱਛੇ ਹੈਗੇ ਸੀਗੇ। ਅਤੇ ਉਸ ਤੋਂ ਬਾਅਦ ਅਸੀਂ ਇਹ ਜਿਹੜੀ ਜਵੈਲਰੀ ਥੋੜ੍ਹੀ ਬਹੁਤ ਲਈ ਸੀ, ਇਹ ਵੀ ਅਸੀਂ ਉੱਥੋਂ ਹੀ ਲਈ ਏ। ਇੱਕ ਇਹ ਮੈਂ ਆਪਣੇ ਬੇਟੇ ਵਾਸਤੇ ਲੈ ਕੇ ਆਈ ਹਾਂ ਕੜਾ, ਇੱਕ ਮਿੰਟ ਮੈਂ ਵੀ ਜਿਹੜਾ ਕਿ ਉਹਨੂੰ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਟਾਈਟ ਏ, ਪਰ ਆ ਜਾਏਗਾ ਵੈਸੇ, ਐਵੇਂ ਦੀ ਤਾਂ ਕੋਈ ਗੱਲ ਨਹੀਂ ਵੀ ਨਹੀਂ ਆਏਗਾ। ਅਤੇ ਇਹ ਕੜਾ ਵੀ ਉੱਥੋਂ ਹੀ ਲਿਆਂਦਾ ਸੀ, ਤੁਹਾਨੂੰ ਪਹਿਲੇ ਦੱਸਿਆ ਹੀ ਏ। ਅਤੇ ਬੜਾ ਹੀ ਪਿਆਰਾ ਕੜਾ ਸੀਗਾ ਇਹ ਵੀ। ਅਤੇ ਹੋਰ ਇੱਕ ਦੋ ਛੋਟੀ ਛੋਟੀ ਆਈਟਮਾਂ ਨੇ, ਇੱਕ ਜੋ ਕਿ ਮੈਂ ਆਪਣੇ ਵਾਸਤੇ ਲਿਆਈ ਹਾਂ। ਇੱਕ ਇਹ ਵਾਲੀ ਚੈਨ ਲਿਆਂਦੀ ਸੀ ਮੈਂ, ਗੋਲਡ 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 ਦੀ ਚੈਨ, ਨਾਲ ਇਹ ਖੰਡਾ ਏ। ਖੰਡਾ ਮੈਂ ਵੈਸੇ ਪਹਿਲੇ ਵੀ ਪਾਇਆ ਹੀ ਹੋਇਆ, ਲੇਕਿਨ ਇਹ ਨਾ ਜਿਹੜੀ ਚੀਜ਼ਾਂ ਉੱਥੋਂ ਜਿਹੜੀ ਆਪਾਂ ਲਿਆਉਂਦੇ ਹਾਂ ਨਾ, ਖਰਾਬ ਨਹੀਂ ਹੁੰਦੀਆਂ। ਇਹ ਵੀ ਮੇਰੀ ਮੰਮੀ ਲੈ ਕੇ ਆਈ ਸੀ ਮੇਰੇ ਵਾਸਤੇ, ਹਜ਼ੂਰ ਸਾਹਿਬ ਤੋਂ ਹੀ ਲਿਆਂਦਾ ਸੀਗਾ ਉਹਨਾਂ ਨੇ ਜਦੋਂ ਪਹਿਲੇ ਕਦੀ ਗਏ ਸੀਗੇ। ਅਤੇ ਵੇਖ ਲਓ ਇੰਨੇ ਸਾਲ ਹੋ ਗਏ ਨੇ ਉਹਨਾਂ ਨੂੰ ਲਿਆ ਕੇ ਦਿੱਤੇ ਹੋਏ, ਲੇਕਿਨ ਇਹ ਕਦੀ ਖਰਾਬ ਨਹੀਂ ਹੋਇਆ, ਇਹਦਾ ਰੰਗ ਨਹੀਂ ਗਿਆ ਹਾਲੇ ਤੱਕ। ਅਤੇ ਇਹ ਵੇਖੋ, ਇਹ ਕਾਫੀ ਪਿਆਰੀ ਹੈ ਇਹ ਵੀ। ਅਤੇ ਇੱਕ ਚੈਨ ਹੋਰ ਮੈਂ ਲਈ ਸੀਗੀ ਇੱਦਾਂ ਦੀ ਏ, ਇਹ ਮੇਰੇ ਬ੍ਰੈਸਲੇਟ ਨਾਲ ਮੈਚ ਕਰਦੀ ਏ, ਮਤਲਬ ਜਿਹੜਾ ਤੁਸੀਂ ਦੇਖ ਰਹੇ ਹੋ ਇਹੋ, ਇਹ ਮੇਰੇ ਬ੍ਰੈਸਲੇਟ ਨਾਲ ਮੈਚ ਕਰਦਾ ਔਰ ਬੜਾ ਹੀ ਪਿਆਰਾ ਲੱਗਿਆ ਸੀ ਮੈਨੂੰ, ਬਹੁਤ ਪਿਆਰਾ ਸੀਗਾ ਇਹ ਵੀ। ਦੋਨੋਂ ਚੀਜ਼ਾਂ ਮੈਂ ਆਪਣੇ ਵਾਸਤੇ ਲੈ ਕੇ ਆਈ ਹਾਂ। ਬਾਕੀ ਤਾਂ ਚੀਜ਼ਾਂ ਮਿਲਦੀਆਂ ਹੀ ਨੇ, ਐ ਵੈਸੇ ਤਾਂ ਮਿਲਦਾ ਤਾਂ ਹੈ ਵੀ ਇੱਥੋਂ, ਲੇਕਿਨ ਹੈ ਚਲੋ ਥੋੜ੍ਹੀ ਨਿਸ਼ਾਨੀ ਹੋ ਜਾਂਦੀ ਹਾਂ ਵੀ ਅਸੀਂ ਉੱਥੋਂ ਲੈ ਕੇ ਆਏ ਸੀ, ਮਿਲਦਾ ਤਾਂ ਇੱਥੋਂ ਹੀ ਹੈ। ਅਤੇ ਇੱਕ ਇਹ ਲਿਆਂਦੇ ਸੀ ਈਅਰਿੰਗਸ, ਇਹ ਅਸੀਂ ਨਾ ਟ੍ਰੇਨ ਵਿੱਚ ਲਏ ਸੀਗੇ ਅਤੇ ਬੜੇ ਹੀ ਮਸਤ ਈਅਰਿੰਗਸ ਨੇ ਔਰ ਇੰਨੇ ਹਲਕੇ ਨੇ ਨਾ, ਪਾਏ ਪਤਾ ਹੀ ਨਹੀਂ ਚੱਲਦਾ। ਕਾਫੀ ਸਸਤੇ ਸੀ ਇਹ ਵੈਸੇ, ਮੇਰੇ ਖਿਆਲ ਸ਼ਾਇਦ ਫਿਫਟੀ ਰੁਪੀਸ ਦੇ ਸੀਗੇ ਕਿ ਪਤਾ ਨਹੀਂ ਥਰਟੀ ਦੇ ਸੀਗੇ, ਐਵੇਂ ਹੀ ਸੀ ਕੁਛ। ਅਤੇ ਇੱਕ ਇਹ ਈਅਰਿੰਗਸ ਲਿਆਂਦੇ ਨੇ ਮੈਂ। ਇੱਕ ਲਿਆਂਦਾ ਹੈ ਇਹ ਪਰਸ, ਇਹ ਸੀਮਰ ਆਪਣੇ ਵਾਸਤੇ ਲੈ ਕੇ ਆਈ ਏ। ਸੀਮਰ ਯੂਜ਼ ਕਰ ਲਏ, ਮੈਂ ਯੂਜ਼ ਕਰ ਲਾਂ, ਕੋਈ ਵੀ ਕਰ ਸਕਦੇ ਹਾਂ ਅਸੀਂ। ਅਤੇ ਇਹਦੇ ਵਿੱਚ ਦੂਸਰੀ ਚੈਨ ਵੀ ਹੈਗੀ ਏ ਜਿਹੜੀ ਕਿ ਲੌਂਗ ਹੁੰਦੀ ਹੈ। ਅਤੇ ਬੜੇ ਪਿਆਰੇ ਉੱਥੇ ਪਰਸਾਂ ਦਾ ਬਹੁਤ ਜ਼ਿਆਦਾ ਕਲੈਕਸ਼ਨ ਸੀਗਾ, ਪਰਸ ਬੜੇ ਪਿਆਰੇ ਪਿਆਰੇ ਸੀ ਉੱਥੇ। ਅਤੇ ਇਹ ਸਾਨੂੰ ਇੱਕ ਪਸੰਦ ਆਇਆ, ਕਲਰ ਵੀ ਇਹੀ ਪਸੰਦ ਆਇਆ ਸਾਨੂੰ।
ਤੇ ਇੱਕ ਲਿਆਂਦਾ ਇਹ ਸਬਜ਼ੀ ਕੱਟਣ ਵਾਲਾ, ਇੱਥੋਂ ਲੋਕ ਹੋ ਜਾਂਦਾ ਤੇ ਇੱਥੋਂ ਦੀ ਐਵੇਂ ਕਰਕੇ ਲੋਕ ਕੱਢੋ ਤੇ ਨਿਕਲ ਜਾਂਦਾ, ਤੇ ਫਿਰ ਉਸ ਤੋਂ ਬਾਅਦ ਐਵੇਂ ਚਲਾਓ। ਇਹਦੇ 'ਚ ਆਪਾਂ ਭਿੰਡੀ ਕੱਟ ਸਕਦੇ ਹਾਂ, ਬੀਨਸ ਕੱਟ ਸਕਦੇ ਹਾਂ, ਮਿਰਚਾਂ ਹਰੀਆਂ ਕੱਟ ਸਕਦੇ ਹਾਂ, ਤੇ ਮਤਲਬ ਐਵੇਂ ਦੀ ਕੁਛ ਲੰਬੀ ਲੰਬੀ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ ਉਹ ਕੱਟ ਸਕਦੇ ਹਾਂ ਅਸੀਂ। ਤੇ ਵਧੀਆ ਹੈ। ਵੈਸੇ ਹਾਲੀ ਮੈਂ ਯੂਜ਼ ਨਹੀਂ ਕੀਤਾ, ਜਦੋਂ ਭਿੰਡੀਆਂ ਆਉਣਗੀਆਂ ਮਾਰਕੀਟ ਵਿੱਚ ਫਿਰ ਅਸੀਂ ਭਿੰਡੀਆਂ ਕੱਟਾਂਗੇ। ਤੇ ਐਵੇਂ ਇਹਨੂੰ ਇੱਥੋਂ ਦੀ ਲੋਕ ਵੀ ਲੱਗ ਸਕਦਾ। ਇਹ ਅਸੀਂ ਟ੍ਰੇਨ ਵਿੱਚ ਲਿਆ ਸੀਗਾ। ਹਜ਼ੂਰ ਸਾਹਿਬ ਦੇ ਵਿੱਚ ਜਿਹੜਾ ਅਸੀਂ ਮੇਨ ਦੇਖਿਆ ਨਾ, ਉੱਥੇ ਚੁੰਨੀਆਂ ਦਾ ਬੜਾ ਮਤਲਬ ਹੈਗਾ ਸੀਗਾ। ਚੁੰਨੀਆਂ ਇੰਨੀਆਂ ਤਰ੍ਹਾਂ ਦੀਆਂ ਸੀ, ਬਹੁਤ ਤਰ੍ਹਾਂ ਦੀ ਚੁੰਨੀਆਂ ਸੀ, ਤੇ ਜਿਹਦੇ ਵਿੱਚੋਂ ਅਸੀਂ ਲੈ ਕੇ ਆਏ ਹਾਂ ਇੱਕ ਇਹ ਵਾਲਾ ਦੁਪੱਟਾ। ਇਹ ਦੁਪੱਟਾ ਦੇਖੋ, ਬੜਾ ਹੀ ਪਿਆਰਾ ਔਰ ਕੋਈ ਵੀ ਹਰ ਇੱਕ ਸੂਟ ਨਾਲ ਤੁਸੀਂ ਲੈ ਸਕਦੇ ਹੋ। ਤੇ ਇਹ ਸਾਨੂੰ ਬੜਾ ਹੀ ਅੱਛਾ ਲੱਗਿਆ ਦੁਪੱਟਾ। ਐਵੇਂ ਦਾ ਮੇਰੀ ਸਿਸਟਰ ਵੀ ਲੈ ਕੇ ਆਈ ਸੀਗੀ, ਮੇਰੀ ਮਾਸੀ ਵੀ ਲੈ ਕੇ ਆਈ ਹੈ, ਮੇਰੀ ਮੰਮੀ ਵੀ ਲੈ ਕੇ ਆਈ ਹੈ। ਬਸ ਉਹ ਹੈ ਨਾ, ਫਿਰ ਜਦੋਂ ਕੋਈ ਇੱਕ ਚੀਜ਼ ਖਰੀਦਦਾ ਸੀ, ਸਾਰੇ ਕਹਿੰਦੇ ਚਲੋ ਅਸੀਂ ਵੀ ਲੈ ਲੈਂਦੇ ਹਾਂ, ਅਸੀਂ ਵੀ ਲੈ ਲੈਂਦੇ ਹਾਂ। ਤੇ ਇਹ ਦੁਪੱਟੇ ਅਸੀਂ ਖਰੀਦੇ ਸੀਗੇ, ਮੇਰੇ ਖਿਆਲ ਹੈ ਡੇਢ ਸੌ ਰੁਪਏ ਦਾ ਦੁਪੱਟਾ ਆਇਆ ਸੀਗਾ। ਤੇ ਥੋੜ੍ਹਾ ਮਤਲਬ ਜਿਵੇਂ ਕਿ ਦੁਪੱਟਾ ਕਿਵੇਂ ਦਾ ਦੱਸਾਂ ਤੁਹਾਨੂੰ, ਸਿੰਥੈਟਿਕ ਹੀ ਹੈ ਵੈਸੇ ਤੇ, ਕੋਟਨ ਨਹੀਂ ਹੈਗਾ। ਤੇ ਬੜਾ ਅੱਛਾ ਸੀਗਾ ਦੁਪੱਟਾ, ਸਾਨੂੰ ਬੜਾ ਪਸੰਦ ਆਇਆ ਸੀ, ਚਲੋ ਲੈ ਹੀ ਲੈਂਦੇ ਹਾਂ। ਤੇ ਇੱਕ ਦੁਪੱਟੇ ਅਸੀਂ ਇਹ ਲੈ ਕੇ ਆਏ ਹਾਂ, ਉੱਪਰ ਨਾ ਖੰਡਾ ਬਣਿਆ ਹੋਇਆ ਇਹਦੇ। ਇਹ ਕੋਟਨ ਦੇ ਦੁ ਦੁਪੱਟੇ ਨੇ ਤੇ ਇਹੀਓ ਬੜੇ ਪਿਆਰੇ ਦੁਪੱਟੇ ਲੱਗ ਰਹੇ ਸੀ, ਕਿਉਂਕਿ ਐਵੇਂ ਦੀ ਚੀਜ਼ ਅਸੀਂ ਇੱਧਰ ਨਹੀਂ ਵੇਖੀ ਆਪਣੇ ਵਾਲੀ ਸਾਈਡ, ਬਾਕੀ ਉੱਧਰ ਬਹੁਤ ਸੀਗਾ ਇਹੀਓ ਸਾਰੇ। ਵੇਖੋ, ਐਵੇਂ ਪੱਟੀ ਵੀ ਬਣੀ ਹੈ ਖੰਡੇ ਦੀ, ਤੇ ਇੱਧਰ ਇੱਧਰ ਵੀ ਖੰਡਾ ਬਣਿਆ ਹੈ, ਸਾਰੇ ਖੰਡਾ ਹੀ ਖੰਡਾ ਮਤਲਬ ਬਣਿਆ ਹੋਇਆ ਸੀਗਾ। ਤੇ ਇੱਕ ਮੈਂ ਇਹ ਲੈ ਕੇ ਆਈ ਹਾਂ ਕੋਟਨ ਦਾ ਦੁਪੱਟਾ। ਇਹ ਵੀ ਸਿਮਰ ਨੇ ਹੀ ਪਸੰਦ ਕੀਤਾ ਸੀ, ਕਹਿਣ ਲੱਗੀ ਮੰਮੀ ਮੈਂ ਵਾਈਟ ਕਲਰ ਦਾ ਹੀ ਲੈਣਾ। ਮੈਂ ਕਿਹਾ ਚਲੋ ਠੀਕ ਹੈ, ਲੈ ਲਓ ਫਿਰ, ਕੀ ਕਹਿ ਸਕਦੇ ਹਾਂ। ਤੇ ਇਹ ਹੋ ਗਿਆ। ਉਸ ਤੋਂ ਬਾਅਦ ਅਸੀਂ ਇੱਕ ਇਹ ਆਈਟਮ ਲਿਆਏ ਸੀਗੇ, ਟ੍ਰੇਨ ਵਿੱਚੋਂ ਹੀ ਲਿਆਂਦੀ ਸੀ ਇਹ। ਇਹ ਨਾ ਫੋਨ ਵੇਖਣ ਵਾਸਤੇ ਵੀ, ਇਹਨੂੰ ਪਹਿਲੇ ਐਵੇਂ ਖੋਲ੍ਹੋ, ਇੱਦਾਂ ਖੋਲ੍ਹੋ, ਫਿਰ ਇਹਨੂੰ ਬਾਹਰ ਕੱਢੋ ਤੇ ਐਵੇਂ ਰੱਖ ਲਓ। ਤੇ ਇੱਥੇ ਤੁਸੀਂ ਆਪਣਾ ਫੋਨ ਰੱਖ ਸਕਦੇ ਹੋ, ਫੋਨ ਰੱਖ ਕੇ ਤੇ ਵੇਖ ਸਕਦੇ ਹੋ। ਔਰ ਮੈਂ ਵੈਸੇ ਵੇਖਿਆ ਵੀ ਇਹ ਕਰਕੇ, ਮਤਲਬ ਵਧੀਆ ਦਿਖਦਾ, ਲੇਕਿਨ ਨਾ ਥੋੜ੍ਹੀ ਦੂਰ ਰੱਖੋ ਇਹਨੂੰ, ਨੇੜੇ ਨਾ ਰੱਖੋ, ਨਹੀਂ ਤੇ ਅੱਖ ਅੱਖਾਂ ਖਰਾਬ ਹੋਣ ਦਾ ਡਰ ਏ। ਜ਼ਿਆਦਾ ਨਜ਼ਦੀਕ ਰੱਖ ਕੇ ਅਗਰ ਰੱਖੋਗੇ ਨਾ, ਮਤਲਬ ਇਹ ਚੀਜ਼ ਹੈ ਜਿਹੜੀ, ਇਹਨੂੰ ਨੇੜੇ ਨਹੀਂ ਰੱਖਣਾ, ਇਹਨੂੰ ਥੋੜ੍ਹੀ ਦੂਰ ਰੱਖੋ ਤੇ ਤੁਹਾਡਾ ਫੋਨ ਵੀ ਵੱਡਾ ਨਜ਼ਰ ਆਏਗਾ। ਔਰ ਤੁਹਾਡੀ ਜਿਹੜੀ ਇਹਦੇ ਵਿੱਚੋਂ ਜਿਹੜੀਆਂ ਉਹ ਕਿਰਨਾਂ ਨਿਕਲਦੀਆਂ ਨੇ ਨਾ, ਉਹ ਅੱਖਾਂ ਨੂੰ ਇਫੈਕਟ ਨਹੀਂ ਕਰਨਗੀਆਂ ਅਗਰ ਦੂਰ ਰੱਖਾਂਗੇ। ਔਰ ਅਗਰ ਅਸੀਂ ਇਹਨੂੰ ਨਜ਼ਦੀਕ ਰੱਖ ਕੇ ਵੇਖਾਂਗੇ ਨਾ, ਤੇ ਫਿਰ ਅੱਖਾਂ ਖਰਾਬ ਹੋਣ ਦਾ ਡਰ ਹੈ। ਇਸ ਲਈ ਫਿਰ ਮੈਂ ਇਹਨੂੰ ਹਾਲੀ ਤੇ ਬੰਦ ਹੀ ਕੀਤਾ ਹੋਇਆ।
ਪਰ ਮੋਬਾਈਲ ਰੱਖੋ ਨਾ ਇੱਥੇ ਤੇ ਬੜਾ ਵਧੀਆ ਨਜ਼ਰ ਆਉਂਦਾ, ਅੱਛਾ ਲੱਗਦਾ ਸਾਰਾ ਵੇਖ ਕੇ। ਤੇ ਇੱਕ ਇਹ ਅਸੀਂ ਟ੍ਰੇਨ ਵਿੱਚ ਹੀ ਲਿਆ ਸੀ, ਵਾਪਸੀ ਵਿੱਚ ਲਿਆ ਸੀ ਅਸੀਂ, ਜਦੋਂ ਅਸੀਂ ਵਾਪਿਸ ਆ ਰਹੇ ਸੀਗੇ। ਅਸੀਂ ਇੱਕ ਮੈਂ ਲਏ ਨੇ ਆਪਣੇ ਸਾਡੇ ਡੈਡੀ ਵਾਸਤੇ, ਸਹੁਰਾ ਸਾਹਿਬ ਵਾਸਤੇ ਉਹ ਲਏ ਸੀਗੇ ਅਸੀਂ ਉਹਨਾਂ ਵਾਸਤੇ ਕਛਹਿਰੇ। ਉਹ ਵਾਈਟ ਕਲਰ ਦੇ ਪਾਉਂਦੇ ਨੇ ਤੇ ਮੈਂ ਕਿਹਾ ਚਲੋ ਹੋਰ ਕੀ ਲਿਜਾ ਸਕਦੇ ਹਾਂ ਹੈ ਨਾ, ਜੈਂਟਸ ਦਾ ਤਾਂ ਕੁਛ ਸਮਝ ਹੀ ਨਹੀਂ ਆਉਂਦਾ ਉੱਥੇ ਜਾ ਕੇ। ਤੇ ਫਿਰ ਮੈਂ ਕਿਹਾ ਚਲੋ ਇਹ ਹੀ ਲੈ ਲੈਂਦੇ ਹਾਂ। ਤੇ ਅਸੀਂ ਦੋ ਮੈਂ ਦੋ ਕਛਹਿਰੇ ਉਹਨਾਂ ਵਾਸਤੇ ਲੈ ਕੇ ਆਈ ਸੀਗੀ ਤੇ ਹਾਲੇ ਤੱਕ ਉਹ ਸਾਡੇ ਕੋਲ ਆਏ ਨਹੀਂ ਹੈ, ਅਸੀਂ ਵੀ ਨਹੀਂ ਗਏ ਉਹਨਾਂ ਦੇ ਕੋਲ। ਜਦੋਂ ਆਉਣਗੇ ਫਿਰ ਉਹਨਾਂ ਨੂੰ ਮੈਂ ਦੇ ਦੇਵਾਂਗੀ। ਤੇ ਹੁਣ ਮੈਂ ਲਿਆਈ ਹਾਂ ਗਿਫਟ ਦੇਣ ਵਾਸਤੇ। ਗਿਫਟ ਕੀ ਮਤਲਬ ਓਪਨ ਹੀ ਹੈ ਹਾਲੀ ਤੇ। ਇੱਕ ਲਿਆਈ ਹਾਂ ਹੈ ਡੋਲਣੀ ਹੈ, ਇਹ ਬੜੀ ਵਧੀਆ ਬਣੀ ਹੈ ਤੇ ਇਹ ਮੈਂ ਦੇਣੀ ਆ ਆਪਣੀ ਨਨਾਣ ਨੂੰ। ਮੇਰੇ ਕੋਲ ਵੀ ਹੈਗੀ ਐਵੇਂ ਦੀ, ਫਿਰ ਮੈਂ ਇਸ ਲਈ ਆਪਣੇ ਵਾਸਤੇ ਨਹੀਂ ਲੈ ਕੇ ਆਈ, ਮੈਂ ਕਿਹਾ ਚਲ ਉਹਦੇ ਵਾਸਤੇ ਲੈ ਜਾਂਦੇ ਹਾਂ। ਤੇ ਅੱਛੀ ਬਣੀ ਹੋਈ ਹੈ, ਸਟੀਲ ਦੀ ਹੈ, ਉੱਪਰ ਪੇਂਟ ਹੋਇਆ ਹੋਇਆ। ਤੇ ਇਹ ਉਹਦੇ ਬੱਚਿਆਂ ਵਾਸਤੇ ਵੇ ਪੈਨਸਿਲ, ਇਰੇਜ਼ਰਾਂ, ਸ਼ਾਰਪਨਰ। ਬੱਚੇ ਤੁਹਾਨੂੰ ਪਤਾ ਹੈ ਇਹੀ ਪਸੰਦ ਕਰਦੇ ਨੇ ਐਵੇਂ ਦੀ ਚੀਜ਼ਾਂ ਹੀ। ਆਹ ਦੇਖੋ, ਡੋਰੇਮੋਨ ਬਣਿਆ ਹੋਇਆ, ਇਹਦੇ ਸੌਰੀ ਇਹ ਸ਼ਾਰਪਨਰ ਏ, ਡੋਰੇਮੋਨ ਬਣਿਆ। ਇੱਕ ਹੈ, ਇਹ ਦੋ ਨੇ ਨਾ ਉਹਦੀਆਂ ਕੁੜੀਆਂ, ਇਸ ਲਈ ਫਿਰ ਦੋ ਦੋ ਹੀ ਉਹਨਾਂ ਵਾਸਤੇ ਲੈ ਕੇ ਆਈ ਹਾਂ। ਤੇ ਇੱਕ ਹੈ ਪੈਨਸਿਲ, ਇਰੇਜ਼ਰਾਂ ਨੇ ਹੈ। ਪੈਨਸਿਲ ਇੱਕ ਹੀ ਆਈ ਏ, ਪਤਾ ਨਹੀਂ ਗਲਤੀ ਲੱਗ ਗਈ ਸ਼ਾਇਦ। ਇਹ ਅਸੀਂ ਤਿੰਨ ਲਈਆਂ ਸੀ, ਇੱਕ ਸਿਮਰ ਨੇ ਰੱਖ ਲਈ ਹੈ ਤੇ ਦੋ ਉਹਨਾਂ ਦੇ ਵਾਸਤੇ। ਤੇ ਇਹ ਪੈਨਸਿਲ ਪਤਾ ਨਹੀਂ ਇੱਕ ਹੀ ਆਈ ਏ, ਦੋ ਲੈਣੀਆਂ ਸੀਗੀਆਂ। ਬਸ ਐਵੇਂ ਹੀ ਹੈ, ਕਿਧਰੇ ਕਿਧਰੇ ਸਮਾਨ ਦਾ ਸਮਝ ਹੀ ਨਹੀਂ ਲੱਗਦਾ ਕੀ ਕੀ ਕਰ ਰਿਹਾ। ਤੇ ਇੱਕ ਆਇਆ, ਇੱਕ ਲਿਆਂਦਾ ਹੈ ਏਅਰਿੰਗਸ। ਇਹ ਵੀ ਉਹਦੇ ਵਾਸਤੇ, ਨਨਾਣ ਵਾਸਤੇ ਲਿਆਂਦੇ ਨੇ ਏਅਰਿੰਗਸ। ਇਹ ਵੀ ਬੜੇ ਪਿਆਰੇ ਨੇ, ਕਲਰ ਗ੍ਰੀਨ ਕਲਰ ਇਹਨਾਂ ਦਾ ਤੇ ਕਾਫੀ ਅੱਛੇ ਲੱਗ ਰਹੇ ਸੀਗੇ ਮੈਨੂੰ। ਮੈਂ ਕਿਹਾ ਚਲੋ ਲੈ ਹੀ ਲੈਂਦੇ ਹਾਂ। ਇਹ ਅਸੀਂ ਹਜੂਰ ਸਾਹਿਬ ਤੋਂ ਲਏ ਨੇ। ਹਜੂਰ ਸਾਹਿਬ ਗੁਰਦੁਆਰਾ ਮੇਨ ਜਿਹੜਾ ਸੀ ਨਾ, ਉਹ ਉਹਦੇ ਬਾਹਰ ਦੁਕਾਨ ਲੱਗੀ ਹੋਈ ਸੀ, ਛੋ ਕਿਸੇ ਲੇਡੀਜ਼ ਨੇ ਲਗਾਈ ਹੋਈ ਸੀ ਤੇ ਉੱਥੋਂ ਲਏ ਸੀ। ਤੇ ਇੱਕ ਦੁਪੱਟਾ ਲਿਆਂਦਾ ਹੋਰ, ਇਹ ਵੀ ਖੰਡੇ ਵਾਲਾ ਏ। ਇਹ ਪਿੰਕ ਕਲਰ ਦਾ ਏ, ਇਹਦੇ ਉੱਪਰ ਵੀ ਸਾਰੇ ਖੰਡੇ, ਵੱਡੇ ਖੰਡੇ ਬਣੇ ਨੇ ਇਹਦੇ ਉੱਪਰ ਥੋੜੇ ਜਿਹੇ ਨਾ। ਤੇ ਇਹ ਦੇਖੋ, ਅੱਛਾ ਇਹਨਾਂ ਦੀ ਲੈਂਥ ਵਗੈਰਾ ਵੀ ਵਧੀਆ ਏ, ਲੈਂਥ ਵੀ ਅੱਛੀ ਹੈਗੀ ਇਹਨਾਂ ਦੀ। ਤੇ ਖੁੱਲੇ ਡੁੱਲੇ ਨੇ ਦੁਪੱਟੇ, ਵਧੀਆ ਦੁਪੱਟੇ ਨੇ, ਕਾਟਨ ਦੇ ਨੇ, ਪਿਓਰ ਕਾਟਨ ਏ ਔਰ ਬੜੇ ਹੀ ਵਧੀਆ ਲੱਗ ਰਹੇ ਸੀ। ਐਵੇਂ ਦੀ ਆਈਟਮ ਇੱਧਰਲੀ ਸਾਡੀ ਵਾਲੀ ਸਾਈਡ ਹਾਲੇ ਤੱਕ ਤੇ ਨਹੀਂ ਵੇਖੀ, ਬਾਕੀ ਕੋਈ ਪਤਾ ਨਹੀਂ ਆ ਗਈ ਹੋਵੇ ਤੇ ਪਤਾ ਨਹੀਂ ਸਾਨੂੰ, ਇੱਥੇ ਤੇ ਮੈਂ ਨਹੀਂ ਵੇਖੇ। ਅਸੀਂ ਕਿਹਾ ਚਲੋ ਕੁਛ ਨਵੀਂ ਚੀਜ਼ ਲੈ ਹੀ ਜਾਂਦੇ ਹਾਂ।
ਇੱਕ ਮੈਂ ਲੈ ਕੇ ਆਈ ਹਾਂ ਕੱਪ, ਇਹ ਵੀ ਆਪਣੀ ਨਨਾਣ ਦਾ ਹੀ ਲੈ ਕੇ ਆਈ ਹਾਂ ਤੇ ਉਹਨੇ ਵੀ ਫੋਟੋਆਂ ਮੈਨੂੰ ਭੇਜੀਆਂ ਸੀ ਤੇ ਫਿਰ ਮੈਂ ਉਹਦਾ ਬਣਵਾ ਦਿੱਤਾ ਸੀਗਾ ਇਹ। ਹਾਲੀ ਉਹਦੇ ਘਰ ਜਾਣਾ ਹੈ ਅਸੀਂ ਦੇਣ ਵਾਸਤੇ, ਬਸ ਟਾਈਮ ਹੀ ਨਹੀਂ ਮਿਲ ਰਿਹਾ। ਸਰਦਾਰ ਜੀ ਨੂੰ ਟਾਈਮ ਲੱਗੇ ਤੇ ਮੈਂ ਤਾਂ ਹੀ ਕਿਤੇ ਜਾ ਸਕਦੀ ਹਾਂ। ਤੇ ਇਹ ਦੇਖੋ ਕੱਪ, ਦੱਸਣਾ ਕਿਵੇਂ ਦਾ ਲੱਗਿਆ। ਬਸ ਹਾਂ, ਮਸਾਲੇ ਹੋਰ ਬਾਕੀ ਅਸੀਂ ਥੋੜ੍ਹੇ ਜਿਹੇ ਮਸਾਲੇ ਖਰੀਦ ਕੇ ਲਿਆਏ ਸੀਗੇ। ਇੱਕ ਲਿਆਏ ਸੀ ਧਨੀਆ, ਜਿਹੜਾ ਕਿ ਅਸੀਂ ਥੋੜ੍ਹਾ ਥੋੜ੍ਹਾ ਯੂਜ਼ ਵੀ ਕਰ ਲਿਆ ਵੈਸੇ ਤੇ ਬੜੇ ਦਿਨ ਹੋ ਗਏ ਨੇ ਨਾ ਸਾਨੂੰ ਆਏ ਹੋਏ। ਇੱਕ ਲਿਆਏ ਹਾਂ ਧਨੀਆ, ਇੱਕ ਲਿਆਏ ਹਾਂ ਸੌਂਫ, ਇੱਕ ਲਿਆਏ ਹਾਂ ਜੀਰਾ। ਜੀਰਾ ਹਜੇ ਅਸੀਂ ਯੂਜ਼ ਨਹੀਂ ਕੀਤਾ, ਇਹ ਵੀ ਕਰਾਂਗੇ। ਇੱਕ ਲਿਆਏ ਹਾਂ ਜੀਰਾ, ਬੜਾ ਸਸਤਾ ਸੀਗਾ ਇਹ ਪੈਕੇਟ ਜਿਹੜਾ ਹੈ ਨਾ, ਡੇਢ ਸੌ ਰੁਪਏ ਦਾ ਪੈਕੇਟ ਹੈ। ਬਾਕੀ ਮੈਨੂੰ ਗ੍ਰਾਮ ਜਾਂ ਕਿੰਨੇ ਦਾ ਕਿੰਨੇ ਗ੍ਰਾਮ ਹੈ ਮੈਨੂੰ ਯਾਦ ਨਹੀਂ ਹੈ ਵੈਸੇ। ਤੇ ਇੱਕ ਲਿਆਇਆ ਹੈ ਜਵੈਣ, ਇਹ ਵੀ ਅਸੀਂ ਯੂਜ਼ ਕਰ ਲਈਏ। ਇਹ ਵੀ ਮੇਰੇ ਖਿਆਲ ਪੰਜਾਹ ਕਿ ਸੱਠ ਰੁਪਏ ਦਾ ਪੈਕਟ ਸੀ। ਤੇ ਇੱਕ ਲਿਆਏ ਆ ਦਾਲਚੀਨੀ, ਤੇ ਇਹ ਵੀ ਅਸੀਂ ਇਹ ਵੀ ਮੇਰੇ ਖਿਆਲ ਪੰਜਾਹ ਰੁਪਏ ਦਾ ਪੈਕਟ ਸੀਗਾ ਸ਼ਾਇਦ, ਇੰਨੇ ਕੁ ਦਾ ਹੀ ਸੀ ਬਸ। ਤੇ ਬਸ ਇਹ ਵਾਲੇ ਇੰਨੇ ਮਸਾਲੇ ਲਿਆਏ ਆ, ਦੋ ਚਾਰ ਪੰਜ ਮਸਾਲੇ। ਤੇ ਇੱਕ ਅਸੀਂ ਲਿਆਏ ਆ ਨਾਰੀਅਲ ਦਾ ਤੇਲ, ਇੱਕ ਲਿਆਏ ਆ ਨਾਰੀਅਲ ਦਾ ਤੇਲ, ਨਾਰੀਅਲ ਦਾ ਤੇਲ ਇਹ ਇਹ ਲਿਆਏ ਸੀ ਅਸੀਂ ਬੋਤਲ ਇੱਕ ਸੌ ਰੁਪਏ ਦੀ। ਚਲੋ ਜੀ, ਸਾਰੀ ਤੁਹਾਨੂੰ ਮੈਂ ਸ਼ੋਪਿੰਗ ਵੀ ਵਿਖਾ ਦਿੱਤੀ ਹੈ ਤੇ ਅੱਜ ਦਾ ਵਲੋਗ ਕਿਵੇਂ ਦਾ ਲੱਗਿਆ ਹੈ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਜਿਨ੍ਹਾਂ ਨੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕੋਨ ਨੂੰ ਵੀ ਪ੍ਰੈਸ ਕਰ ਦਿਓ ਤਾਂ ਕਿ ਤੁਹਾਨੂੰ ਜਿਹੜੇ ਮੇਰੇ ਨਵੇਂ ਆਉਣ ਵਾਲੇ ਵੀਡੀਓ ਹੋਣਗੇ ਉਹ ਤੁਹਾਨੂੰ ਸਭ ਤੋਂ ਪਹਿਲੇ ਤੁਹਾਡੇ ਕੋਲ ਸ਼ੋਅ ਹੋ ਜਾਣਗੇ ਵੀ ਉਹਨਾਂ ਦਾ ਵੀਡੀਓ ਆ ਗਿਆ ਹੈ। ਤੇ ਤੁਸੀਂ ਵਲੋਗ ਨੂੰ ਪੂਰਾ ਦੇਖਿਆ ਕਰੋ। ਤੇ ਚਲੋ ਜੀ, ਫਿਰ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ। ਵਲੋਗ ਥੋੜ੍ਹਾ ਜਿਹਾ ਵੀ ਪਸੰਦ ਆਇਆ ਹੋਏ ਤੇ ਪਲੀਜ਼ ਲਾਈਕ ਤੇ ਕਮੈਂਟ ਜ਼ਰੂਰ ਕਰਨਾ। ਅੱਜ ਦੇ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।